ਭਾਈ ਸਾਹਿਬ ਤੇ ਰੋਜ਼ਾਨਾ ਅਰਦਾਸ ਕਰਦੇ ਨੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸਾਰਿਆਂ ਲਈ। ਪਰ ਜਦੋਂ ਸਾਰੇ ਸੰਗਤ 'ਚ ਖਲੋਂਦੇ ਆ ਨਾ ਅਰਦਾਸ 'ਚ, ਉਹਨਾਂ ਦਾ ਧਿਆਨ ਇੱਧਰ ਨਹੀਂ ਆਉਂਦਾ, ਉਹਨਾਂ ਦਾ ਧਿਆਨ ਆਪਣੀਆਂ ਅਰਦਾਸਾਂ 'ਚ ਹੁੰਦਾ ਅੰਦਰੋਂ। ਪਾਤਸ਼ਾਹ ਆਹ ਸੁੱਖ ਚਾਹੀਦਾ, ਚਾਹੀਦਾ, ਆਹ ਸੰਸਾਰ ਦਾ ਪਦਾਰਥ ਚਾਹੀਦਾ। ਉਹ ਆਪੋ ਆਪਣੇ ਸੁੱਖਾਂ ਦੀਆਂ ਕਹਾਣੀਆਂ ਲੈ ਕਰਕੇ ਬੈਠੇ ਹੁੰਦੇ ਨੇ। ਤੇ ਭਾਈ ਸਾਹਿਬ ਜੀ ਇੱਧਰੋਂ ਅਰਦਾਸ ਕਰਦੇ ਹੁੰਦੇ ਨੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾ ਦਾਨ। ਇਸ ਦਾ ਭਾਵ ਇਹ ਹੋਇਆ ਕਿ ਸਮੁੱਚੇ ਰੂਪ ਦੇ ਵਿੱਚ ਜਿਹੜੀ ਗੁਰੂ ਦੇ ਘਰ ਵਿੱਚ ਅਰਦਾਸ ਹੋਈ, ਸਾਡਾ ਮਨ ਉਸ ਵਿੱਚ ਨਹੀਂ, ਸਾਡਾ ਮਨ ਆਪਣੀਆਂ ਅਰਦਾਸਾਂ ਵਿੱਚ ਜ਼ਿਆਦਾ ਹੈ, ਆਪਣੇ ਵਾਲੇ ਪਾਸੇ ਜ਼ਿਆਦਾ, ਆਪਣਤ ਵਾਲੇ ਪਾਸੇ ਜ਼ਿਆਦਾ ਹੈ। ਅਸੀਂ ਆਪੋ ਆਪਣੀਆਂ ਸੁੱਖਾਂ ਦੀਆਂ ਅਰਦਾਸਾਂ ਲੈ ਕਰਕੇ ਬੈਠੇ ਹੋਏ ਹਾਂ। ਕਦੇ ਇਹ ਅਰਦਾਸ ਨਹੀਂ ਕੀਤੀ ਕਿ ਪਾਤਸ਼ਾਹ ਤੁਸੀਂ ਰਹਿਮਤ ਕਰੋ ਤੇ ਨਾਮਦਾਨ ਮੇਰੀ ਝੋਲੀ ਪਾ ਦਿਓ, ਪਾਤਸ਼ਾਹ ਤੁਸੀਂ ਰਹਿਮਤ ਕਰੋ ਤੇ ਕੇਸਦਾਨ ਮੇਰੀ ਝੋਲੀ ਪਾ ਦਿਓ, ਪਾਤਸ਼ਾਹ ਤੁਸੀਂ ਰਹਿਮਤ ਕਰੋ ਤੇ ਵਿਵੇਕ ਦਾਨ ਮੇਰੀ ਝੋਲੀ ਪਾ ਦਿਓ। ਕਦੇ ਅਸੀਂ ਐਸੀ ਅਰਦਾਸ ਨਹੀਂ ਕੀਤੀ। ਕਦੇ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਅੱਗੇ ਖਲੋ ਕਰਕੇ ਸੱਚਮੁੱਚ ਨਾਮ ਦੀ ਅਰਦਾਸ ਨਹੀਂ ਕੀਤੀ। ਅਸੀਂ ਜਦ ਵੀ ਅਰਦਾਸ ਕੀਤੀ ਤੇ ਸੰਸਾਰ ਦੇ ਸੁੱਖਾਂ ਦੀ ਅਰਦਾਸ ਕੀਤੀ, ਸੰਸਾਰ ਦੇ ਪਦਾਰਥਾਂ ਦੀਆਂ ਮੰਗਾਂ ਰੱਖੀਆਂ। ਅਸੀਂ ਕਦੇ ਵੀ ਸੱਚਮੁੱਚ ਗੁਰੂ ਕੋਲੋਂ ਅੰਮ੍ਰਿਤ ਦੀ ਦਾਤ ਨਹੀਂ ਮੰਗੀ। ਪਾਤਸ਼ਾਹ ਤੁਸੀਂ ਰਹਿਮਤ ਕਰੋ, ਸਾਨੂੰ ਅੰਮ੍ਰਿਤ ਦੀ ਦਾਤ ਮਿਲ ਜਾਏ। ਤੁਸੀਂ ਰਹਿਮਤ ਕਰੋ ਮੇਰੇ ਮਾਲਕ ਜੀ, ਅਸੀਂ ਖੰਡੇ ਬਾਟੇ ਦੀ ਪਹੁਲ ਲੈ ਕੇ ਪੰਜ ਕਕਾਰੀ ਵਰਦੀ ਦੇ ਧਾਰਨੀ ਹੋ ਜਾਈਏ। ਪਾਤਸ਼ਾਹ ਤੁਸੀਂ ਰਹਿਮਤ ਕਰੋ, ਅਸੀਂ ਸਹਿਜ ਪਾਠ ਵਾਲੇ ਪਾਸੇ ਜੁੜੀਏ, ਅਸੀਂ ਸਹਿਜ ਪਾਠ ਪੜ੍ਹੀਏ, ਸਹਿਜੇ ਸਹਿਜੇ ਬਾਣੀ ਪੜ੍ਹੀਏ। ਅਸੀਂ ਕਦੇ ਵੀ ਆਪਣੇ ਮਨ ਰਾਹੀਂ ਗੁਰੂ ਨਹੀਂ ਮੰਗਿਆ, ਨਾ ਗੁਰੂ ਦੀ ਮੰਨਣ ਵਾਲੇ ਪਾਸੇ ਅਰਦਾਸ ਕੀਤੀ ਕਿ ਅਸੀਂ ਤੁਹਾਡੀ ਮੰਨਣ ਨੂੰ ਤਿਆਰ ਹਾਂ। ਅਸੀਂ ਜਦ ਵੀ ਅਰਦਾਸ ਕੀਤੀ, ਅਸੀਂ ਆਪਣੇ ਮਨ ਦੀਆਂ ਅਰਦਾਸਾਂ ਅੱਗੇ ਰੱਖੀਆਂ, ਆਪਣੇ ਸੁੱਖਾਂ ਦੀਆਂ ਕਹਾਣੀਆਂ ਅੱਗੇ ਰੱਖੀਆਂ। ਤੇ ਗੁਰੂ ਪਾਤਸ਼ਾਹ ਸਾਡੇ ਮਨ ਦੀ ਹਾਲਤ ਵੇਖ ਕੇ ਹੀ ਤੇ ਆਖਦੇ ਨੇ, ਕਹਿਣ ਲੱਗੇ, ਸਭ ਸੁਖ ਮੰਗੈ ਨਾਮ ਵਿਸਾਰੀ। ਨਾਮ ਨੂੰ ਵਿਸਾਰ ਕੇ ਸਾਰੇ ਸੁੱਖ ਪਿਆ ਮੰਗਦੇ ਆ ਸੰਸਾਰ ਦੇ। ਐਸੀ ਸਾਡੀ ਹਾਲਤ ਹੋਈ ਪਈ। ਸੁਖ ਮੰਗਤ ਦੁੱਖ ਆਗਲ ਹੋਏ, ਮੰਗਿਆ ਸੁੱਖ ਹੈ, ਪਰ ਜੀਵਨ ਚ ਤੱਕਦੇ ਹਾਂ ਤੇ ਦੁੱਖ ਕਦੇ ਮੁੱਕੇ ਹੀ ਨਹੀਂ। ਪੁੱਛੀਏ ਨਾ ਜੀ ਕੀ ਹਾਲ ਹੈ, ਉਦੋਂ ਤੇ ਉੱਪਰੋਂ ਅਸੀਂ ਕਹਿ ਦਿੰਦੇ ਹਾਂ ਕਿ ਬੜਾ ਆਨੰਦ ਹੈ, ਪਰ ਅੰਦਰ ਆਨੰਦ ਨਹੀਂ ਹੁੰਦਾ। ਮਨੁੱਖ ਅੰਦਰੋਂ ਦੁਖੀ ਹੈ, ਕੋਈ ਨਾ ਕੋਈ ਦੁੱਖ ਲੈ ਕਰਕੇ ਬੈਠਾ ਹੈ। ਕਿਸੇ ਨੂੰ ਧਨ ਪਦਾਰਥ ਵੱਲੋਂ ਦੁਖੀ ਹੈ, ਕੋਈ ਪਰਿਵਾਰ ਵੱਲੋਂ ਦੁਖੀ ਹੈ, ਕੋਈ ਧੀਆਂ ਪੁੱਤ ਵੱਲੋਂ ਦੁਖੀ ਹੈ, ਕੋਈ ਆਪਣੇ ਬਿਜ਼ਨਸ ਵਪਾਰ ਤੋਂ ਦੁਖੀ ਹੈ। ਹਰ ਇੱਕ ਮਨੁੱਖ ਜਿਹੜਾ ਆਪੋ ਆਪਣੇ ਲੈਵਲ ਤੇ ਕਿਸੇ ਨਾ ਕਿਸੇ ਪ੍ਰਕਾਰ ਦੁੱਖ 'ਚ ਹੀ ਰਹਿ ਰਿਹਾ ਹੈ। ਪਰ ਕਹਿੰਦੇ ਹੋ ਕੀ ਰਿਹਾ?
ਸਭ ਸੁਖ ਮੰਗੈ ਨਾਮ ਵਿਸਾਰੀ, ਸੁਖ ਮੰਗਤ ਦੁਖ ਆਗਲ ਹੋਏ।
ਪਰਿਵਾਰ ਨੇ ਬੜੀਆਂ ਸੁੱਖਾਂ ਮੰਗੀਆਂ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ। ਕਾਫੀ ਚਿਰ ਅਰਦਾਸਾਂ ਬੇਨਤੀਆਂ ਦਾ ਸਿਲਸਿਲਾ ਚੱਲਦਾ ਰਿਹਾ, ਸਾਡੇ ਘਰ ਪੁੱਤ ਆਵੇ, ਪੁੱਤ ਆਵੇ। ਤੇ ਖਿਆਲ ਕਰਿਓ, ਉਹ ਰੱਬ ਨੇ ਕਹਿੰਦੇ ਅਰਦਾਸ ਸੁਣੀ ਤੇ ਪੁੱਤ ਆਇਆ। ਚਾਰ ਪੰਜ ਭੈਣਾਂ ਤੋਂ ਬਾਅਦ ਫਿਰ ਇੱਕ ਭਰਾ ਆਇਆ। ਸਾਰੇ ਲਾਡ ਲਡਾ ਰਹੇ ਨੇ, ਬੜੀਆਂ ਖੁਸ਼ੀਆਂ ਮਨਾਈਆਂ ਗਈਆਂ, ਪੁੱਤ ਆਇਆ, ਰੱਬ ਨੇ ਪੁੱਤ ਦੀ ਦਾਤ ਦਿੱਤੀ ਹੈ। ਹੁਣ ਰੱਬ ਨੂੰ ਤੇ ਵਿਸਾਰ ਦਿੱਤਾ ਹੈ, ਪੁੱਤ ਨੂੰ ਚੇਤੇ ਪਿਆ ਕਰ ਰਹੇ ਹਾਂ। ਉਹਦੀ ਹਰ ਇੱਕ ਡਿਮਾਂਡ ਪੂਰੀ ਹੋ ਰਹੀ ਹੈ ਬਚਪਨ ਤੋਂ ਹੀ, ਸ਼ੁਰੂ ਤੋਂ ਹੀ, ਕਿਉਂਕਿ ਕਾਫੀ ਟਾਈਮ ਬਾਅਦ ਘਰ ਵਿੱਚ ਐਸੀ ਖੁਸ਼ੀ ਆਈ ਹੈ। ਬੱਚੀਆਂ ਦਾ ਆਨੰਦ ਕਾਰਜ ਹੁੰਦਾ ਗਿਆ ਤਾਂ ਇੱਕ ਇੱਕ ਕਰਕੇ ਆਪੋ ਆਪਣੇ ਪਰਿਵਾਰਾਂ ਵਿੱਚ ਰੁੱਝ ਗਈਆਂ ਤੇ ਆਪੋ ਆਪਣੇ ਪਰਿਵਾਰਾਂ ਦੇ ਵਿੱਚ ਉਹ ਜੀਵਨ ਬਸਰ ਪਿਆ ਕਰ ਰਹੀਆਂ। ਪੁੱਤ ਦਾ ਵੀ ਵਿਆਹ ਹੋਇਆ, ਪਰ ਖਿਆਲ ਕਰਿਓ, ਜੋ ਪਹਿਲੇ ਦਿਨ ਤੋਂ ਉਹਦੀਆਂ ਡਿਮਾਂਡਾਂ ਸ਼ੁਰੂ ਹੋਈਆਂ ਨਾ, ਤੇ ਉਹ ਡਿਮਾਂਡਾਂ ਪੂਰੀਆਂ ਕਰਦੇ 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 ਇੱਥੋਂ ਤੱਕ ਆ ਨਿਬੜੇ ਕਿ ਹੁਣ ਉਹ ਕਿਸੇ ਦੀ ਗੱਲ ਮੰਨਣ ਨੂੰ ਤਿਆਰ ਨਹੀਂ, ਸੁਣਨ ਨੂੰ ਤਿਆਰ ਨਹੀਂ। ਉਹ ਔਗਣਾਂ ਦਾ ਸ਼ਿਕਾਰ ਹੋਇਆ। ਉਹਦੀ ਸੰਗਤ ਜਿਹੜੀ ਉਹ ਔਗਣ ਹਾਰਿਆਂ ਦੇ ਨਾਲ, ਕਦੇ ਗੁਰਮੁਖਤਾਈ ਵਾਲੀ ਸੰਗਤ 'ਚ ਬੈਠਾ ਹੀ ਨਹੀਂ।
ਉਹਦੀ ਸੰਗਤ ਔਗਣ, ਹਾਲਾਂਕਿ ਪਰਿਵਾਰ ਜਿਹੜਾ ਹੈ ਪੂਰਾ ਗੁਰਮੁਖਤਾਈ ਵਾਲਾ ਹੈ, ਲੇਕਿਨ ਜਿਹੜਾ ਇਹ ਬੱਚਾ ਹੈ ਇਹਦੀ ਸੰਗਤ ਜਿਹੜੀ ਹੈ ਉਹ ਔਗਣਹਾਰਿਆਂ ਦੇ ਨਾਲ ਹੋ ਗਈ ਤੇ ਔਗਣਹਾਰਿਆਂ ਨਾਲ ਹੋ ਕਰਕੇ ਨਸ਼ਿਆਂ ਦਾ ਆਦੀ ਹੋ ਗਿਆ। ਨਸ਼ਿਆਂ ਦਾ ਆਦੀ ਹੋਇਆ ਤੇ ਖਿਆਲ ਕਰਿਓ ਹਾਲਾਤ ਇੰਨੇ ਕੋ ਵਿਗੜ ਗਏ, ਇੰਨੇ ਕੋ ਵਿਗੜ ਗਏ ਕਿ ਵਿਆਹ ਹੋਇਆ ਸੀ ਤੇ ਉਹ ਵੀ ਸਮਝੋ ਨਾ ਹੋਣ ਦੇ ਬਰਾਬਰ ਹੀ ਕਹਿ ਸਕਦੇ ਹਾਂ। ਜਦੋਂ ਬਣੀ ਨਾ, ਬੱਚੀ ਆਖੇ ਕਿ ਮੈਂ ਜਿਸ ਨਾਲ ਵਿਆਹ ਕੀਤਾ ਸੀ, ਮੈਂ ਤੇ ਚੰਗਾ ਸਮਝ ਕੇ ਵਿਆਹ ਕੀਤਾ ਸੀ, ਪਰ ਇਹ ਤੇ ਹੁਣ ਸ਼ਰਾਬ ਛੱਡਦਾ ਹੀ ਨਹੀਂ, ਇਹ ਕੋਈ ਕੰਮ ਕਾਜ ਕਰਦਾ ਹੀ ਨਹੀਂ, ਕੰਮ ਤੇ ਜਾਂਦਾ ਹੈ, ਕਮਾ ਕੇ ਲਿਆਉਂਦਾ ਤੇ ਸ਼ਾਮੀ ਬੋਤਲ ਫੜ ਲਿਆਉਂਦਾ, ਪੂਰੀ ਪੂਰੀ ਰਾਤ ਨਹੀਂ ਤੇ ਦੋਸਤਾਂ ਮਿੱਤਰਾਂ ਯਾਰਾਂ ਨਾਲ ਬਾਹਰ ਹੀ ਆਉਂਦਾ, ਘਰ ਵੜਦਾ ਤੇ ਰਾਤ ਦੇ 3-4 ਵੱਜ ਜਾਂਦੇ ਨੇ। ਐਸੇ ਹਾਲਾਤਾਂ ਵਾਲਾ ਜੀਵਨ ਮੰਗਿਆ ਤੇ ਸੁੱਖ ਸੀ ਨਾ, ਪੁੱਤ ਸੁੱਖ ਦੇਗਾ, ਪੁੱਤ ਨੇ ਸੁੱਖ ਨਾ ਦਿੱਤਾ। ਮੰਗਿਆ ਤੇ ਇਸੇ ਕਰਕੇ ਸੀ ਕਿ ਇਹ ਸਾਨੂੰ ਸੁੱਖ ਦੇਗਾ, ਬੱਚੀਆਂ ਆਪੋ ਆਪਣੇ ਪਰਿਵਾਰਾਂ ਵਿੱਚ ਚਲੀਆਂ ਜਾਣਗੀਆਂ, ਪੁੱਤ ਹੋਏਗਾ ਤੇ ਸਾਡੀ ਦੇਖਭਾਲ ਕਰੇਗਾ, ਅੱਗੇ ਘਰ ਨੂੰ ਤੋਰੇਗਾ। ਪਰ ਹੁਣ ਹਾਲਾਤ ਵਿਪਰੀਤ ਹੋ ਗਏ ਨੇ, ਵਿਪਰੀਤ ਨੇ। ਇਸ ਲਈ ਪਾਤਸ਼ਾਹ ਕਹਿੰਦੇ ਮੰਗਿਆ ਸੰਸਾਰ ਦਾ ਸੁੱਖ ਹੈ, ਪਰ ਸੁੱਖ ਦੁੱਖ ਵਿੱਚ ਕਦੋਂ ਬਦਲ ਗਿਆ ਕੋਈ ਖਬਰ ਹੀ ਨਾ ਲੱਗੀ, ਦੁੱਖ ਵਿੱਚ ਤਬਦੀਲ ਹੋ ਗਿਆ। ਹੁਣ ਜੀਵਨ ਦੁਖੀ ਹੈ। ਕੀ ਮੰਗਿਆ ਸੀ? ਜੇ ਕਿਤੇ ਸੱਚਮੁੱਚ ਸੰਤੋਖ ਵਿੱਚ ਰਹਿੰਦੇ, ਰੱਬ ਅਕਾਲ ਪੁਰਖ ਦੀ ਰਜ਼ਾ ਵਿੱਚ ਰਹਿੰਦੇ, ਸ਼ਾਇਦ ਐਸਾ ਨਾ ਹੁੰਦਾ। ਤੇ ਉਹਦੀ ਰਜ਼ਾ ਵਿੱਚ ਰਹਿ ਕਰਕੇ ਜੀਵਨ ਬਸਰ ਕਰਦੇ ਕਿ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ। ਕਈ ਵਾਰੀ ਬਾਪ ਨੂੰ ਪਤਾ ਹੈ ਕਿ ਇਸ ਬੱਚੇ ਦੀ ਕਿਹੜੀ ਜ਼ਰੂਰਤ ਹੈ ਤੇ ਕਿਹੜੀ ਪੂਰੀ ਕਰਨੀ ਹੈ ਤੇ ਕਿਹੜੀ ਅਜੇ ਪੂਰੀ ਨਹੀਂ ਕਰਨੀ। 5-7 ਕੁ ਸਾਲ ਦਾ ਬੱਚਾ ਹੈ ਤੇ ਉਹ ਜ਼ਿੱਦ ਕਰੇ, ਮੈਨੂੰ ਜੀ ਬਾਈਕ ਲੈ ਕੇ ਦਿਓ, ਮੈਂ ਕਾਰ ਲੈ ਕੇ ਦਿਓ, ਮੈਂ ਹੁਣੇ ਚਲਾਣੀ ਹੈ। ਤੇ ਪਿਤਾ ਆਖੇ ਲੈ ਹੁਣ ਇਹ ਕਿਹੜੀ ਗੱਲ, ਅਸੀਂ ਹੁਣੇ ਲਿਆ ਦਿੰਦੇ ਹਾਂ। ਤੇ ਖਿਆਲ ਕਰਿਓ ਫਿਰ ਉਹਨੇ ਵਿਗੜਨਾ ਹੀ ਹੈ। ਪਰ ਜੇ ਪਿਤਾ ਸਮਝਾਵੇ, ਆਖੇ ਕਿ ਨਹੀਂ ਅਜੇ ਤੈਨੂੰ ਲੋੜ ਨਹੀਂ ਹੈ, ਅਜੇ ਇਸ ਚੀਜ਼ ਦੀ ਲੋੜ ਨਹੀਂ ਹੈ, ਜਦੋਂ ਲੋੜ ਹੋਏਗੀ ਆਪੇ ਮਿਲ ਜਾਏਗੀ, ਉਦੋਂ ਵੇਖ ਲਵਾਂਗੇ। ਪਰ ਜਦੋਂ ਸ਼ੁਰੂਆਤ ਦੇ ਵਿੱਚ ਹੀ ਅਸੀਂ ਹਰ ਡਿਮਾਂਡਾਂ ਮੰਨਣ ਨੂੰ ਤਿਆਰ ਹੋ ਜਾਈਏ, ਸਮਝਾਈਏ ਨਾ, ਤੇ ਹਰ ਇੱਕ ਜ਼ਿੱਦ ਪੂਰੀ ਕਰਨ ਵਾਲੇ ਪਾਸੇ ਟੁਰ ਪਈਏ ਨਾ, ਫਿਰ ਖਿਆਲ ਕਰਿਓ ਵਿਗੜਦਿਆਂ ਦੇਰ ਨਹੀਂ ਲੱਗਦੀ। ਕਦੋਂ ਵਿਗੜ ਗਏ ਕੋਈ ਪਤਾ ਨਹੀਂ ਚੱਲਦਾ, ਤੇ ਫਿਰ ਦੁੱਖਾਂ ਦੀ ਕਹਾਣੀਆਂ ਸ਼ੁਰੂ ਹੁੰਦੀਆਂ ਨੇ। ਇਸ ਲਈ ਖਿਆਲ ਕਰਿਓ, ਜਦ ਤੱਕ ਗੁਰੂ ਦੀ ਰਜ਼ਾ ਵਿੱਚ, ਰੱਬ ਦੀ ਰਜ਼ਾ ਵਿੱਚ ਜੀਵਨ ਨਹੀਂ ਆਉਂਦਾ ਤੇ ਸੱਚਮੁੱਚ ਮਾਲਿਕ ਪ੍ਰਭੂ ਅਕਾਲ ਪੁਰਖ ਦੇ ਹੁਕਮ ਵਿੱਚ ਜੀਵਨ ਨਹੀਂ ਆਉਂਦਾ, ਉਦੋਂ ਤੱਕ ਅਸੀਂ ਕੇਵਲ ਸੰਸਾਰ ਦੇ ਸੁੱਖ ਹੀ ਮੰਗਦੇ ਰਵਾਂਗੇ। ਪਰ ਕਹਾਣੀ ਇਹ ਹੈ ਕਿ ਹਰ ਸੁੱਖ ਦੇ ਪਿੱਛੇ ਕੋਈ ਨਾ ਕੋਈ ਵੱਡਾ ਦੁੱਖ ਛਿਪਿਆ ਹੋਇਆ ਹੈ। ਤੇ ਗੁਰੂ ਆਖਦਾ, ਬਖਸ਼ਿਸ਼ ਪਿਆ ਕਰਦੇ, ਕਹਿਣ ਲੱਗੇ,
ਸੁਖ ਮੰਗਤ ਦੁੱਖ ਆਗਲ ਹੋਏ।